ਇੱਕ ਨਾਂ ਆਇਆ ਇਤਿਹਾਸ 'ਚ, ਭਾਈ ਸਹਿਲਾ ਜੀ। ਸੱਸੇ ਤੇ ਦੋ ਲਾਵਾਂ, ਹਾਹਾ ਤੇ ਹਾਹੇ ਨੂੰ ਸਿਹਾਰੀ ਤੇ ਲੱਲੇ ਨੂੰ ਨਾ, ਸਹਿਲਾ ਜੀ। ਇਹ ਆਏ ਗੁਰੂ ਅੰਗਦ ਦੇਵ ਜੀ ਕੋਲ, ਭਾਈ ਸਹਿਲਾ ਜੀ। ਆ ਕੇ ਕੀ ਆਖਿਆ? ਗੁਰੂ ਅੰਗਦ ਦੇਵ ਮਹਾਰਾਜ ਜੀ, ਸਿੱਖੀ ਦੀ ਦਾਤ ਬਖਸ਼ੋ। ਆਖੋ ਸਤਿਨਾਮ। ਧਿਆਨ ਨਾਲ ਸੁਣਿਓ, ਟਾਈਮ ਪੂਰਾ ਸੂਰਾ। ਸਿੱਖੀ ਦੀ ਦਾਤ ਬਖਸ਼ੋ। ਗੁਰੂ ਅੰਗਦ ਦੇਵ ਜੀ ਨੂੰ ਕਹਿੰਦੇ ਭਾਈ ਸਹਿਲਾ ਜੀ। ਤੇ ਗੁਰੂ ਅੰਗਦ ਸਾਹਿਬ ਦੇ ਮੁਖ ਚੋਂ ਪਤਾ ਕੀ ਨਿਕਲਿਆ? ਮਹਾਰਾਜ ਕਹਿੰਦੇ, ਸਹਿਲਾ ਜੀ, ਸਿੱਖੀ ਮਹਿੰਗੀ ਬੜੀ ਏ। ਆਖੋ ਸਤਿਨਾਮ। ਸਿੱਖੀ ਮਹਿੰਗੀ ਬੜੀ ਏ। ਜਵਾਬ ਸੁਣਿਓ। ਭਾਈ ਸਹਿਲਾ ਜੀ ਕਹਿੰਦੇ ਆ ਜੀ, ਭਾਵੇਂ ਮਹਿੰਗੀ ਏ ਤੇ ਭਾਵੇਂ ਸਸਤੀ ਏ, ਭਾਵੇਂ ਔਖੀ ਏ ਤੇ ਭਾਵੇਂ ਸੌਖੀ ਏ, ਸਿੱਖੀ ਨੂੰ ਕਮਾਉਣ ਦੀ ਨਦਰ ਤੁਸੀਂ ਕਰਨੀ ਹੈ। ਇੱਕ ਜੈਕਾਰਾ ਦਿਓ ਪਿਆਰ ਦੇ ਨਾਲ, ਦੇ ਦਿਓ।
ਸਤਿ ਸ੍ਰੀ ਅਕਾਲ।
ਮਹਾਰਾਜ ਨੇ ਪਹਿਲੇ ਕਿਹਾ ਸਿੱਖੀ ਮਹਿੰਗੀ ਬੜੀ ਹੈ। ਕਹਿੰਦਾ ਜੀ ਮਹਿੰਗੀ ਏ ਭਾਵੇਂ ਸਸਤੀ ਏ, ਔਖੀ ਏ, ਸੌਖੀ ਏ, ਨਦਰ ਕਰਕੇ ਦੇ ਦਿਓ। ਜਦੋਂ ਇੰਨੀ ਗੱਲ ਕਹੀ ਤੇ ਇਤਿਹਾਸ 'ਚ ਲਿਖਿਆ ਵੀ ਮਹਾਰਾਜ ਦਾ ਹਾਸਾ ਨਿਕਲ ਆਇਆ। ਮਹਾਰਾਜ ਨੇ ਵੇਖਣਾ ਹੋਣਾ ਵੀ ਵਾਕਈ ਗੱਲਾਂ ਗੱਲਾਂ 'ਚ ਹੀ ਹੈ ਕਿ ਅੰਦਰੋਂ ਹੈ, ਸਿੱਖੀ ਮੰਗਦਾ ਪਿਆ। ਉਹਨੂੰ ਸੋਝੀ ਹੋਣੀ ਹੈ ਵੀ ਜਿਹੜਾ ਕੰਮ ਕਰਨ ਆਇਆ ਉਹ ਕਰਾਂ, ਸਿੱਖੀ ਲਵਾਂ, ਕਮਾਵਾਂ। ਜਦੋਂ ਕਹਿੰਦਾ ਜੀ ਔਖੀ ਏ, ਸੌਖੀ ਏ, ਮਹਿੰਗੀ ਏ, ਸਸਤੀ ਏ, ਨਦਰ ਕਰਕੇ ਦੇ ਦਿਓ, ਤੇ ਗੁਰੂ ਅੰਗਦ ਸਾਹਿਬ ਹੱਸ ਕੇ ਜਿਹੜੀ ਗੱਲ ਕਹੀ, ਧਿਆਨ ਨਾਲ ਸੁਣਿਓ। ਗੁਰੂ ਅੰਗਦ ਸਾਹਿਬ ਕਹਿੰਦੇ, ਵਾਹ ਵਾਹ, ਵਾਹ ਵਾਹ, ਹੈਗੀ ਕਣੀ, ਹੈਗੀ ਕਣੀ ਅੰਦਰੋਂ, ਅੰਦਰੋਂ ਮੰਗ ਰਿਹਾ। ਤੇ ਮਹਾਰਾਜ ਨੇ ਕਿਹਾ, ਜਾ ਫਿਰ ਭਾਈ ਸਹਿਲਿਆ, ਜੇ ਅੰਦਰੋਂ ਮੰਗ ਰਿਹਾ, ਸਿੱਖੀ ਮਹਿੰਗੀ ਵੀ ਬੜੀ ਏ ਤੇ ਸਿੱਖੀ ਮਹਾਨ ਵੀ ਬੜੀ ਏ। ਮਹਾਨ ਕੀ ਏ? ਜੇ ਤੂੰ ਅੰਦਰੋਂ ਮੰਗ ਰਿਹਾ ਤੇ ਜਾ ਭਾਈ ਸਹਿਲਿਆ, ਜਿਹੜਾ ਸਿੱਖ ਸਿੱਖੀ ਨੂੰ ਸੰਭਾਲਦਾ ਹੈ, ਉਸ ਸਿੱਖ ਨੂੰ ਗੁਰੂ ਸੰਭਾਲਦਾ ਹੈ।
ਸਤਿ ਸ੍ਰੀ ਅਕਾਲ।
ਜਿਹੜਾ ਸਿੱਖ ਸਿੱਖੀ ਨੂੰ ਸੰਭਾਲਦਾ, ਗੁਰੂ ਉਸ ਸਿੱਖ ਨੂੰ ਸੰਭਾਲਦਾ। ਕਹਿ ਦਿਓ ਗੱਜ ਕੇ ਸਤਨਾਮ। ਐਸੇ ਗੁਰ ਕੋ
ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ।
ਸੰਗਤ ਬੋਲੇ ਜੀ। ਹਾ ਹਾ ਗੁਰੂ ਸਾਹਿਬ ਖੁਸ਼ ਹੋ ਗਏ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਚਰਨ ਪੋਲ, ਉਦੋਂ ਚਰਨ ਪੋਲ ਸੀ, ਹੁਣ ਖੰਡੇ ਦੀ। ਇਹ ਵੀ ਵਧਾਈ ਹੈ ਵੀ ਹਰ ਮਹੀਨੇ ਇਹ ਵੱਡੇ ਸਥਾਨ ਤੇ ਅੰਮ੍ਰਿਤ ਸੰਚਾਰ ਵੀ ਹੁੰਦਾ। ਆਖੋ ਸਤਨਾਮ। ਅੱਜ ਉਹ ਵੀ ਸੇਵਾ ਲਈ ਮਹਾਰਾਜ। ਮਹਾਰਾਜ ਨੇ ਸਿੱਖੀ ਦਿੱਤੀ, ਚਰਨ ਪੋਲ ਦੇ ਕੇ ਸਿੱਖੀ ਦਿੱਤੀ। ਚਾਰ ਗੱਲਾਂ ਕੀਤੀਆਂ, ਤੁਸੀਂ ਧਿਆਨ ਨਾਲ ਸੁਣਿਓ। ਕਰਣੋ ਹੋ ਤੋ ਸੋ, ਮੈਂ ਆਣਾ ਉੱਥੇ ਹੈ ਬਈ। ਮਹਾਰਾਜ ਜੀ ਨੇ ਆਹ ਦੱਸਿਆ ਵੀ ਆਹ ਚਾਰ ਕੰਮ ਕਰਨੇ ਆ, ਤੁਸੀਂ ਸੁਣਿਓ ਧਿਆਨ ਨਾਲ। ਸਿੱਖੀ ਦੇ ਕੇ ਨਾ ਕਹਿੰਦੇ, ਭਾਈ ਸਹਿਲਿਆ, ਚਾਰ ਕੰਮ ਕਰਨੇ। ਜੀ ਹੁਕਮ। ਕਹਿੰਦੇ ਅੱਜ ਤੋਂ ਬਾਅਦ ਆਪਣੀ ਬੁੱਧੀ ਨੂੰ, ਅੱਜ ਤੋਂ ਬਾਅਦ ਆਪਣੀ ਬੁੱਧੀ ਨੂੰ ਵਾਹਿਗੁਰੂ ਸ਼ਬਦ ਦੀ ਕਮਾਈ ਵਿੱਚ ਲਾ ਦਿਓ। ਹਾਏ ਹਾਏ, ਆ ਕਰਨ ਆਏ ਆ। ਕਰਨੋ ਹੋ ਤੋ ਸੋ ਨਾ ਕੀ, ਆਪਣੀ ਬੁੱਧੀ ਨੂੰ ਸ਼ਬਦ ਦੀ ਕਮਾਈ ਚ ਲਾ ਦਿਓ। ਦੂਜਾ ਭਜਨ ਕੀਤਾ, ਆਪਣੇ ਮਨ ਵਿੱਚ ਹਰ ਵੇਲੇ ਸਤਿਗੁਰ ਦਾ ਧਿਆਨ ਧਰਨਾ। ਗੱਜ ਕੇ ਆਖੋ ਸਤਿਨਾਮ। ਮਨ ਸਤਿਗੁਰ ਵੱਲ, ਬੁੱਧੀ ਸ਼ਬਦ ਦੀ ਕਮਾਈ ਵੱਲ। ਤੀਜਾ ਭਜਨ ਕੀਤਾ, ਤਨ ਸੰਗਤ ਦੀ ਸੇਵਾ 'ਚ ਲਾ ਦਿਓ ਤੇ ਸੰਗਤ ਜੈਕਾਰਾ ਬੁਲਾਵੇ। ਚੌਥਾ ਭਜਨ ਕੀਤਾ, ਕਹਿੰਦੇ ਧਨ ਦੁਖੀਆਂ ਦੀ ਪ੍ਰਤਪਾਲਣਾ ਲਈ ਲਾ ਦਿਓ।
ਸਤਿ ਸ੍ਰੀ ਅਕਾਲ।
ਜੈਕਾਰਾ ਢਿੱਲਾ ਆਇਆ ਥੋੜਾ ਜਿਹਾ ਤੁਹਾਡਾ। ਹਾਂ।
ਸਤਿ ਸ੍ਰੀ ਅਕਾਲ।
ਬੜੀ ਵੱਡੀ ਗੱਲ ਕਹੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਹੜਾ ਤੁਹਾਡੇ ਚੋਂ ਜਿਹਦੇ ਕੋਲ ਬੁੱਧੀ ਨਹੀਂ? ਕਿਹੜਾ ਜਿਹਦੇ ਕੋਲ ਮਨ ਨਹੀਂ ਹੈਗਾ? ਕਿਹੜਾ ਤੁਹਾਡਾ ਜਿਹਦੇ ਕੋਲ ਧਨ ਨਹੀਂ ਹੈਗਾ? ਥੋੜਾ ਬਹੁਤਾ ਹੈਗਾ ਤੇ। ਕੌਣ ਹੈ ਜਿਹਦੇ ਕੋਲ ਤਨ ਨਹੀਂ ਹੈਗਾ? ਇਹ ਗੱਲ ਨੂੰ ਬੜੇ ਧਿਆਨ ਨਾਲ ਸੁਣਿਓ। ਮਹਾਰਾਜ ਕਹਿੰਦੇ, ਅੱਜ ਤੋਂ ਬਾਅਦ ਬੁੱਧੀ ਨੂੰ ਸ਼ਬਦ ਦੀ ਕਮਾਈ 'ਚ ਲਾ ਦਿਓ, ਮਨ ਵਿੱਚ ਸਤਿਗੁਰਾਂ ਦਾ ਧਿਆਨ ਧਰੋ, ਤੇ ਜਿਹੜਾ ਤਨ ਹੈ ਇਹ ਸੰਗਤ ਦੀ ਸੇਵਾ 'ਚ ਲਾ ਦਿਓ, ਜਿਹੜਾ ਧਨ ਹੈ ਇਹ ਦੁਖੀਆਂ ਦੀ ਪ੍ਰਤਪਾਲਣਾ 'ਚ ਲਾ ਦਿਓ। ਕਹਿ ਦਿਓ ਗੱਜ ਕੇ ਸਤਨਾਮ। ਐਸੇ ਗੁਰ ਕੋ
ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ।
ਬੋਲੋ ਜੀ। ਸਿੱਖੀ ਲੈ ਕੇ ਘਰ ਚਲੇ ਗਏ, ਵਹੁਟੀ ਨਾਲ ਸੀ, ਉਹਨੇ ਵੀ ਸੁਣ ਲਿਆ ਸਭ। ਰੋਜ਼ ਅੰਮ੍ਰਿਤ ਵੇਲੇ ਉੱਠਦੇ, ਜਪਜੀ ਸਾਹਿਬ ਦੀ ਹਾਜ਼ਰੀ ਲਾਉਂਦੇ, ਸ਼ਬਦ ਦੀ ਕਮਾਈ ਕਰਦੇ, ਪਹਿਰਾ ਲਾਉਂਦੇ ਜਪਜੀ ਸਾਹਿਬ, ਬੰਦਗੀ ਕਰਦੇ। ਲੰਘਦੇ ਗਏ ਦਿਨ, ਲੰਘਦੇ ਗਏ ਹਫ਼ਤੇ, ਲੰਘਦੇ ਗਏ ਮਹੀਨੇ। ਇਹੋ ਜਿਹਾ ਸਮਾਂ ਆ ਗਿਆ, ਕਈ ਮਹੀਨੇ ਮੀਂਹ ਨਹੀਂ ਪਿਆ। ਕਾਲ ਪੈ ਗਿਆ, ਕਾਲ ਪੈ ਗਿਆ, ਦਾਣੇ ਖਤਮ ਹੋ ਗਏ, ਮੀਂਹ ਨਹੀਂ ਪਿਆ, ਖੇਤੀ ਨਹੀਂ ਹੋਈ। ਗੱਲ ਧਿਆਨ ਨਾਲ ਸੁਣਿਓ। ਆਪਣੀ ਘਰ ਵਾਲੀ ਨੂੰ ਕਹਿੰਦਾ, ਭਾਗਾਂ ਵਾਲੀਏ, ਕਾਲ ਪੈ ਗਿਆ। ਕਹਿੰਦੀ, ਹਾਂਜੀ। ਦਾਣਾ ਅੰਨ ਦਾ ਨਹੀਂ ਲੱਭਦਾ ਪਿਆ। ਕਹਿੰਦੀ, ਹਾਂਜੀ। ਤੇ ਕਹਿੰਦਾ, ਆਪਾਂ ਤੇ ਜ਼ਿਮੀਂਦਾਰ ਵੱਡੇ ਆ, ਆਪਣੇ ਤੇ ਕੋਠੇ ਦਾਣਿਆਂ ਨਾਲ ਭਰੇ ਪਏ ਆ। ਆਖੋ ਸਤਨਾਮ। ਗੱਲ ਸੁਣਿਓ ਧਿਆਨ ਨਾਲ। ਜ਼ਿਮੀਂਦਾਰ ਸੀ ਤਗੜਾ, ਜ਼ਮੀਨਾਂ ਦਾ ਮਾਲਕ ਸੀ। ਕਹਿੰਦਾ, ਆਪਾਂ ਜ਼ਿਮੀਂਦਾਰ ਤਕੜੇ ਆ, ਘਰ ਵਾਲੀਏ, ਭਾਗਾਂ ਵਾਲੀਏ, ਆਪਣੇ ਕੋਠੇ ਦਾਣਿਆਂ ਨਾਲ ਭਰੇ ਪਏ ਨੇ, ਪਕੜ ਨਾ ਰੱਖੀਂ। ਗੱਲ ਧਿਆਨ ਨਾਲ ਸੁਣਿਓ, ਕਈ ਵਾਰੀ ਬੀਬੀਆਂ ਰੋਕ ਦਿੰਦੀਆਂ, ਭਾਈ ਸੇਵਾ ਕਰਨ ਲੱਗਦਾ। ਕਈ ਵਾਰੀ ਬੀਬੀਆਂ ਕਰਦੀਆਂ ਤੇ ਭਾਈ ਪਕੜ ਰੱਖ ਲੈਂਦਾ। ਆਖੋ ਸਤਨਾਮ। ਦੋਵੇਂ ਪਹੀਏ ਤੇ ਕਿਤੇ ਕਿਤੇ ਹੁੰਦੇ ਨੇ ਇੱਕੋ ਜਿਹੇ, ਨਹੀਂ ਤੇ ਇੱਕ ਪਹੀਆ ਥੋੜਾ ਜਾਮ ਹੁੰਦਾ, ਇੱਕ ਚੱਲਦਾ ਹੁੰਦਾ। ਆਖੋ ਸਤਨਾਮ। ਦੋਵੇਂ ਪਹੀਏ ਤੇ ਕਿਤੇ ਭਾਗਾਂ ਲਈ ਚੱਲਦੇ ਆ। ਕਹਿ ਦਿਓ ਗੱਜ ਕੇ ਸਤਨਾਮ। ਭਾਈ ਸਹਿਲਾ ਜੀ ਵਹੁਟੀ ਨੂੰ ਕਹਿੰਦੇ ਆ, ਕਾਲ ਪੈ ਗਿਆ। ਕਹਿੰਦੀ ਪਤਾ ਹੈ, ਦੇਖ ਕਿਵੇਂ ਲੋਕੀ ਭੁੱਖ ਨਾਲ ਮਰਦੇ ਪਏ, ਮੀਂਹ ਨਹੀਂ ਪਿਆ ਕਦੋਂ ਦਾ, ਫਸਲ ਨਹੀਂ ਹੋਈ ਜੀ, ਪਤਾ ਹੈ। ਕਹਿੰਦੇ ਭਾਈ ਸਹਿਲਾ ਜੀ ਕਹਿੰਦੇ ਆਪਾਂ ਜ਼ਿਮੀਂਦਾਰ ਆ, ਆਪਣੇ ਕੋਠੇ ਦਾਣਿਆਂ ਨਾਲ ਭਰੇ ਪਏ ਆ। ਫੇਰ ਤੇ ਕਹਿੰਦੇ ਨਾ ਨਾ ਕਰੀਂ। ਦੂਜੇ ਲਫ਼ਜ਼ ਕਹੇ ਭਾਈ ਵੀਰ ਸਿੰਘ ਨੇ ਲਿਖੇ ਆ, ਪਕੜ ਨਾ ਰੱਖੀਂ। ਆਪਣੀ ਵਹੁਟੀ ਨੂੰ ਕਹਿੰਦੇ ਨਾ ਨਾ ਕਰੀਂ, ਪਕੜ ਨਾ ਰੱਖੀਂ। ਗੁਰੂ ਅੰਗਦ ਦੇਵ ਜੀ ਦੀ ਸਿੱਖੀ ਕਮਾਉਣ ਦਾ ਵੇਲਾ ਆ ਗਿਆ ਈ। ਮਹਾਰਾਜ ਨੇ ਕਿਹਾ ਸੀ ਧਨ ਨਾਲ ਦੁਖੀਆਂ ਦੀ ਪ੍ਰਤਪਾਲਣਾ ਕਰਨੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਟਾਈਮ ਆ ਗਿਆ ਈ ਸਿੱਖੀ ਕਮਾਉਣ ਦਾ, ਨਾ ਨਾ ਕਰੀਂ। ਉਹਨੇ ਵਹੁਟੀ ਨੂੰ ਪਹਿਲਾਂ ਹੀ ਭਰੋਸੇ 'ਚ ਲੈ ਲਿਆ। ਆਖੋ ਸਤਨਾਮ। ਕਿਉਂਕਿ ਮਹਾਰਾਜ ਨੇ ਕਿਹਾ ਸੀ ਬੁੱਧੀ ਨਾਲ ਸ਼ਬਦ ਦੀ ਕਮਾਈ ਕਰਨੀ ਹੈ, ਮਨ ਵਿੱਚ ਸਤਿਗੁਰਾਂ ਦਾ ਧਿਆਨ ਧਰਨਾ ਹੈ, ਤਨ ਜਿਹੜਾ ਉਹ ਸੰਗਤ ਦੀ ਸੇਵਾ 'ਚ ਲਾਣਾ, ਧਨ ਨਾਲ ਦੀਨ ਦੁਖੀਆਂ ਦੀ, ਲੋੜਵੰਦਾਂ ਦੀ। ਕਹਿੰਦਾ ਨਾ ਨਾ ਕਰੀਂ। ਕਹਿੰਦੀ ਜੀ ਸਤ ਬਚਨ, ਸਤ ਬਚਨ। ਸੰਗਤ ਜੀ ਦਾਣੇ ਲਏ, ਆਟਾ ਪਿਹਾਇਆ, ਕਾਲ ਪਿਆ, ਅੰਨ ਲੱਭਦਾ ਨਹੀਂ ਪਿਆ, ਲੋਕੀ ਬੇਹਾਲ ਹੋਏ ਪਏ ਭੁੱਖ ਮਰੀ। ਤੇ ਗੁਰੂ ਦੇ ਸਿੱਖ ਨੇ ਜਿਹੜਾ ਕੰਮ ਕਰਨ ਆਇਆ ਸੀ, ਲੰਗਰ ਲਾ ਦਿੱਤਾ ਆਪਣੇ ਘਰ। ਆਖੋ ਸਤਨਾਮ। ਲੰਗਰ ਲਾਤੇ। ਆ ਹੈ ਕਰਣੋ ਹੋਤੋ ਸੋ ਨਾ ਕੀਓ, ਆ ਕਰਨ ਆਏ ਆ, ਧਨ ਜਮਾ ਕਰਨ ਨਹੀਂ ਆਏ। ਲਾ ਕੇ ਵੇਖੋ, ਉਸ ਤੇ ਚੌਗਣ, ਉਸ ਤੇ ਚੌਗਣ ਚੌਗਣਾ ਭੇਜਦਾ।
ਕਰੇ ਨਿਹਾਲ।
ਕਹਿ ਦਿਓ ਗੱਜ ਕੇ, ਨਾਨਕ ਸਾਹਿਬ ਸਦਾ ਦਿਆਲ। ਆਪਾਂ ਪਕੜ ਰੱਖ ਜਾਂਦੇ ਹਾਂ। ਉਹ ਮਹਾਰਾਜ ਕਹਿੰਦੇ ਤੂੰ ਪਕੜ ਰੱਖਣ ਨਹੀਂ ਆਇਆ, ਜਿਹੜਾ ਕੰਮ ਕਰਨ ਆਇਆ ਸੇਵਾ ਕਮਾਣ, ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ। ਸੰਗਤ ਜੀ ਲੰਗਰ ਲਾਤਾ। ਹੁਣ ਪਹਿਲੇ ਦਿਨ 100 ਸਰੀਰ, ਉਹ 100 ਨੇ ਦੱਸਿਆ ਹੀ ਉੱਥੋਂ ਮਿਲਦਾ ਪਿਆ ਹੀ। ਅਗਲੇ ਦਿਨ 200। ਉਹ ਕਾਲ ਪਿਆ ਸੀ, ਅੰਨ ਦਾ ਦਾਣਾ ਨਹੀਂ ਕਿਧਰੇ, ਲੋਕੀ ਭੁੱਖ ਨਾਲ ਮਰ ਰਹੇ ਸੀ। ਅਗਲੇ ਦਿਨ 500।
ਉਹ ਜਿਵੇਂ ਟੈਂਟ ਟੁੰਟ ਲੱਗ ਗਏ ਪੂਰੇ 1000 1500, ਹੁਣ ਤੁਹਾਨੂੰ ਪਤਾ ਦਾਣੇ ਮੁੱਕਣੇ ਸੀ, ਕਹਿ ਦਿਓ ਗੱਜ ਕੇ ਸਤਨਾਮ। ਜਿੰਨੇ ਹੈਗੇ ਲਾਈ ਗਿਆ, ਲਾਤੇ ਸੇਵਾ 'ਚ। ਗੁਰੂ ਸਾਹਿਬ ਨੇ ਕਿਹਾ ਸੀ ਧਨ ਲੋੜਵੰਦਾਂ ਦੀ, ਦੁਖੀਆਂ ਦੀ ਸੇਵਾ, ਤਨ ਸੰਗਤਾਂ ਦੀ। ਹਾਏ ਹਾਏ, ਆ ਕਰਨ ਆਇਆ ਆਪਾਂ। ਜੇ ਧਨ ਦੀ ਕਿਰਪਾ ਤੇ ਜੇ ਤਨ ਵਿੱਚ ਬਲ ਹੈ, ਸੰਗਤ ਦੀ ਸੇਵਾ ਚ ਲਾਓ, ਬੁੱਧੀ ਨਾਲ ਸ਼ਬਦ ਦੀ ਕਮਾਈ। ਭਗਤਾਂ ਤੋਂ ਸਿੱਖ ਲੋ ਜੀ, ਭਗਤਾਂ ਤੋਂ ਸਿੱਖ ਲੋ ਜੀ, ਦੇਹੀ ਸਫਲੀ ਕਿਵੇਂ ਕਰੀਏ। ਭਗਤਾਂ ਤੋਂ
ਸਿੱਖ ਲੋ ਜੀ,
ਦੇਹੀ ਸਫਲੀ ਬੋਲੋਗੇ?
ਕਿਵੇਂ ਕਰੀਏ।
ਭਗਤਾਂ ਦੇਹੀ ਸਫਲੀ ਕਿਵੇਂ, ਭਗਤਾਂ ਤੋਂ। ਆਹਾ, ਹਾਏ ਹਾਏ, ਭਗਤਾਂ ਤੋਂ ਸਿੱਖ ਲੋ ਜੀ, ਦੇਹੀ ਕਿਵੇਂ ਕਰੀਏ।
ਸਫਲੀ
ਭਗਤਾਂ ਤੋਂ ਹਾਂ
ਸਿੱਖ ਲੋ ਜੀ, ਦੇਹੀ ਸਫਲੀ ਕਿਵੇਂ ਕਰੀਏ।
ਬੋਲੋ ਭਗਤ। ਲਾਣਾ ਪਰਮਾਣ ਇੱਕ ਵਿੱਚ ਦੁਨੀਆ ਸੇਵ ਕਮਾਈਏ, ਤਾਂ ਦਰਗਹਿ ਬੈਸਣ ਪਾਈਏ। ਬਾਬਾ ਜੀ ਨੇ ਨਾ ਕੀਤੀ। ਅਬਦਾਲੀ ਧੀਆਂ ਬਹੂ ਬੇਟੀਆਂ ਲਿਆ ਰਿਹਾ ਤੇ ਕਿਸੇ ਕਹਿਤਾ ਬਾਬਾ ਜੀ ਸਿੱਖ ਦੀ ਕੋਈ ਨਹੀਂ। ਬਾਬਾ ਜੀ ਕਹਿੰਦੇ ਸਭ ਦੀਆਂ ਸਾਂਝੀਆਂ ਹੁੰਦੀਆਂ। ਆਖੋ ਸਤਨਾਮ।
ਵਾਹਿਗੁਰੂ ਜੀ।
ਆਪਾਂ ਛਡਾਉਣਾ।
ਵਿੱਚ ਦੁਨੀਆ ਸੇਵ ਕਮਾਈਏ, ਤਾਂ ਦਰਗਹਿ ਬੈਸਣ ਪਾਈਏ, ਕਹੁ ਨਾਨਕ ਬਾਂਹ ਲੁਡਾਈਏ, ਭਗਤਾਂ ਤੋਂ
ਸਿੱਖ ਲੋ ਜੀ,
ਦੇਹੀ ਸਫਲੀ
ਕਿਵੇਂ ਕਰਨੀ।
ਬੋਲੋ। ਪਹਿਲੇ ਦਿਨ 500 ਹਜ਼ਾਰ। ਆਹਾ, ਇਹ ਜਦੋਂ ਮੰਨ ਲਓ ਕੀਰਤਨੀਆਂ ਬ੍ਰੇਕ ਲਾਵੇ ਤੇ ਬ੍ਰੇਕ ਨਾ ਲੱਗੇ, ਉਦੋਂ ਸਮਝ ਲਓ ਬਾਬਾ ਜੀ ਕੀਰਤਨ ਆਪ ਹੀ ਕਰਾ ਰਹੇ ਆ, ਉਹ ਆਪ ਹੀ ਬੈਠੇ ਆ ਵਿੱਚ।
ਸੋ ਨਿਹਾਲ।
ਇਹ ਮੈਨੂੰ ਬਹਾਂਦੇ ਵੀ ਲੇਟ ਆ। ਮੈਂ ਇਹਨਾਂ ਨੂੰ ਕਹਿੰਦਾ ਮੈਨੂੰ 3 ਬਹਾ ਦਿਆ ਕਰੋ ਪੂਰੇ, ਪਰ ਵਸ ਨਹੀਂ। ਜਿਹੜੇ ਕੀਰਤਨੀਆਂ ਬਹਿੰਦਾ ਉਹ ਕਹਿੰਦਾ ਥੋੜਾ ਜਿਹਾ ਬੁੱਕਾ ਹੋਰ ਮਾਰ ਲਈਏ। ਉਹ ਚਰਨਾਂ ਕਮਲਾਂ ਦਾ ਮਿੱਠਾ ਬੁੱਕਾ, ਆਖੋ ਸਤਨਾਮ। ਤੇ ਸੁਣਨ ਵਾਲੇ ਨੂੰ ਵੀ ਰਸ ਆ ਰਿਹਾ ਹੁੰਦਾ। ਤੇ ਹੁਣ 5 ਮਿੰਟ ਦੇ ਦੇਣੇ, 5 ਮਿੰਟ। ਭਾਈ ਸਹਿਲਾ ਜੀ ਉਹ ਕੋਠਿਆਂ ਤੋਂ ਅੰਨ ਲਾਈ ਜਾਂਦੇ, ਬਣਾਈ ਜਾਂਦੇ, ਵੰਡੀ ਜਾਂਦੇ, ਹੋਰ ਵੀ ਸਰੀਰ ਰਲ ਗਏ। ਗੁਰੂ ਅੰਗਦ ਸਾਹਿਬ ਆਹ ਕਰਨ ਜਿਹੜਾ ਆਇਆ ਉਹ ਕਰਨਾ। ਜਪਜੀ ਸਾਹਿਬ ਵੀ ਪੜ੍ਹਦੇ, ਬੇਅੰਤ ਪਾਠ ਕਰਦੇ ਨੇ, ਸ਼ਬਦ ਦੀ ਕਮਾਈ ਵੀ ਕਰਦੇ, ਸਤਿਗੁਰੂ ਦਾ ਧਿਆਨ ਵੀ ਧਰਦੇ, ਸੰਗਤਾਂ ਦੀ ਸੇਵਾ ਵੀ। ਕਾਲ ਪੈ ਗਿਆ ਤੇ ਧਨ ਨਾਲ ਦੁਖੀਆਂ ਦੀ ਸੇਵਾ ਵੀ। ਹੁਣ ਪਤਾ ਨਹੀਂ ਰੱਬ ਨੇ ਚੈੱਕ ਕਰਨਾ ਸੀ। ਇੱਕ ਕਈ ਲੋਕ ਹੁੰਦੇ ਧਨ ਲਾ ਦਿੰਦੇ ਆ, ਪਰ ਭਾਈ ਸਹਿਲਾ ਜੀ ਨੇ ਧਨ ਨਹੀਂ ਲਾਇਆ, ਹੱਥੀਂ ਸੇਵਾ ਕਰਦੇ ਸੀ। ਆਖੋ ਸਤਨਾਮ। ਆਟੇ ਗੁੰਨਣੇ ਵੀ, ਪਕਾਉਣੇ ਵੀ, ਵਰਤਾਉਣੇ ਵੀ। ਆਉਂ ਪੰਗਤਾਂ ਲੱਗੀਆਂ ਹੋਈਆਂ, ਕਾਲ ਪਿਆ, ਕਿੱਥੋਂ ਦੂਰੋਂ ਦੂਰੋਂ ਲੋਕੀ ਛਕਣ ਆ ਰਹੇ ਆ। ਤੇ ਪੰਗਤਾਂ ਲੱਗੀਆਂ ਤੇ ਭਾਈ ਸਹਿਲਾ ਜੀ ਪ੍ਰਸ਼ਾਦਾ ਵਾਹਿਗੁਰੂ, ਪ੍ਰਸ਼ਾਦਾ ਵਾਹਿਗੁਰੂ, ਪ੍ਰਸ਼ਾਦਾ ਵਾਹਿਗੁਰੂ ਵੰਡਦੇ ਪਏ ਆ, ਵੰਡੀ ਜਾਂਦੇ। ਉਹ ਕਿਤੇ ਜਿਹੜੀ ਚੰਗੇਰ ਵਿੱਚ ਪ੍ਰਸ਼ਾਦਾ ਪਾਇਆ ਸੀ ਨਾ, ਚੰਗੇਰ ਸਮਝਦੇ ਹੋ ਨਾ ਪਿੰਡਾਂ ਵਾਲੇ, ਇਹ ਜ਼ਿਆਦਾ ਸਮਝਦੇ ਹੋ ਸਾਡੇ ਤੋਂ। ਭਾਈ ਤਾਰੂ ਸਿੰਘ ਜੀ ਨੇ ਵੀ ਮਾਂ ਕੋਲੋਂ ਚੰਗੇਰ ਬਣਾਈ ਸੀ, ਮਾਤਾ ਜੀ ਕੋਲੋਂ। ਆਪਾਂ ਜੰਗਲਾਂ 'ਚ ਜਾ ਕੇ ਸਿੱਖਾਂ ਨੂੰ ਪ੍ਰਸ਼ਾਦਾ ਛਕਾਉਣਾ, ਮਾਤਾ ਜੀ ਚੰਗੇਰ ਬਣਾ ਲਓ। ਆਖੋ ਸਤਨਾਮ ਹਾਏ ਹਾਏ।
ਸ੍ਰੀ ਵਾਹਿਗੁਰੂ ਜੀ। ਹਾਲ।
ਉਹ ਫਿਰ ਪਹਿਲੇ ਦਿਨ ਹੀ ਛਕਾਉਣ ਗਏ ਤੇ ਉਹ ਸਿੰਘ ਜੰਗਲਾਂ 'ਚ ਜ਼ਿਆਦਾ ਸੀ, ਚੰਗੇਰ ਛੋਟੀ ਤੇ ਘਰ ਆ ਕੇ ਭੈਣ ਨਾਲ ਗਈ ਸੀ। ਭਾਈ ਤਾਰੂ ਸਿੰਘ ਮਾਤਾ ਨੇ, ਕਿਉਂਕਿ ਤਿੰਨ ਜੀ ਸੀ ਘਰ ਦੇ, ਪਿਤਾ ਜੀ ਚੜ੍ਹਾਈ ਕਰ ਗਏ ਸੀ, ਮਾਤਾ, ਭਾਈ ਤਾਰੂ ਸਿੰਘ ਜੀ ਤੇ ਭੈਣ। ਤੇ ਭੈਣ ਨੂੰ ਨਾਲ ਭੇਜਿਆ ਸੀ ਪਹਿਲੇ ਦਿਨ ਜੰਗਲਾਂ 'ਚ। ਤੇ ਭਾਈ ਪਿੰਦਰਪਾਲ ਸਿੰਘ ਨੇ ਲਿਖਿਆ ਕਿਤਾਬਾਂ 'ਚ ਕਿ ਮਾਂ ਨੇ ਕਿਹਾ ਵੀ ਜੰਗਲ ਦਾ ਰਾਹ ਏ, ਸਰਕਾਰ ਵੀ ਦੁਸ਼ਮਣ ਬਣੀ ਪਈ ਏ ਸਿੱਖਾਂ ਨੂੰ, ਤੇ ਜੰਗਲਾਂ 'ਚ ਜਾਣਾ ਹੁਣ ਤੁਸੀਂ ਪ੍ਰਸ਼ਾਦਾ ਸਬਜ਼ੀ ਲੈ ਕੇ, ਤੇ ਆਪਣੀ ਬੇਟੀ ਨੂੰ ਵੀ ਤੇ ਭਾਈ ਤਾਰੂ ਸਿੰਘ ਬੇਟੇ ਨੂੰ ਵੀ। ਮਾਂ ਕਹਿੰਦੀ ਏ ਜੰਗਲ ਦਾ ਰਸਤਾ ਹੈ, ਰਾਤ ਦਾ ਸਮਾਂ, ਸ਼ਬਦ ਦੀ ਵਾੜ ਲਾ ਲਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਇਹ ਗੱਲਾਂ 'ਚੋਂ ਲਿਆ ਕਰੋ ਕੁਝ। ਤੇ ਭਾਈ ਪਿੰਦਰਪਾਲ ਸਿੰਘ ਨੇ ਲਿਖਿਆ ਵੀ ਸ਼ਬਦ ਦੀ ਵਾੜ ਲਵਾਈ, ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸਰਨਾਈ ਚੋਂ ਗਿਰਦ ਮਾਰੇ।
ਲੱਗਈ ਪਾਰ।
ਆ ਵਾੜ ਲਾ ਲਓ, ਗੁਰੂ ਗੋਬਿੰਦ ਸਿੰਘ ਖਲੋ ਜਾਣਗੇ ਆਪਣੇ ਸਿੱਖ ਦੇ ਨੇੜੇ, ਬਿਪਤਾ ਨਹੀਂ ਆਉਣ ਦੇਣਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਗੁਰ ਕਾ ਸ਼ਬਦ ਰਖਵਾਰੇ ਚੌਂਕੀ,
ਚੌਗਿਰਦ ਹਮਾਰੇ।
ਕਿਉਂਕਿ ਅੱਜ ਜਿਹੜੀ ਟੀਵੀਆਂ ਤੇ ਪੱਟੀ ਆ ਰਹੀ ਉਹਦੇ 'ਚ ਵੀ ਲਿਖਿਆ ਭਾਈ ਤਾਰੂ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਉਹ ਵੀ ਸਾਡੀ ਹਾਜ਼ਰੀ ਲੱਗ ਜੇ ਉਹਨਾਂ ਦੇ ਚਰਨਾਂ 'ਚ ਵੀ। ਇਹ ਸਾਰਾ ਇਲਾਕਾ ਹੀ ਭਗਤਾਂ ਦਾ, ਸ਼ਹੀਦ ਸਿੰਘਾਂ ਦਾ। ਇਹ ਭਿੱਖੀਵਿੰਡ ਇੱਧਰੋਂ ਸਾਰਾ ਨਾ, ਪਤਾ ਨਹੀਂ ਇਹ ਇਲਾਕੇ ਤੇ ਬਖਸ਼ਿਸ਼ ਬੜੀ। ਬਾਬਾ ਜੀ ਦਾ ਜਨਮ ਇੱਥੋਂ ਦਾ, ਭਾਈ ਤਾਰੂ ਸਿੰਘ ਜੀ ਦਾ ਇੱਥੋਂ ਦਾ, ਫਿਰ ਬਾਬਾ ਬਿਧੀ ਚੰਦ ਜੀ ਦੇ, ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਫਿਰ ਬਾਬਾ ਵੀਰ ਸਿੰਘ ਜੀ ਦੇ, ਉਹਨਾਂ ਦੇ ਇੱਧਰ ਕਿੰਨੇ ਅਸਥਾਨ, ਹੋਰ ਵੀ ਕਿੰਨੇ ਕਿੰਨੇ ਜਿਹੜੇ ਯੋਧੇ ਹੋਏ ਨੇ। ਹਾਂ, ਸੁੱਖਾ ਸਿੰਘ ਮਹਿਤਾਬ ਸਿੰਘ ਜੀ, ਉਹਨਾਂ ਦੇ ਵੀ ਇੱਧਰ ਦੇ ਇਲਾਕੇ ਸਾਰੇ। ਇਹ ਸਾਰਾ ਇਲਾਕਾ ਹੀ ਭਾਗਾਂ ਵਾਲਾ। ਜਿੱਦਣ ਚੁਪਹਿਰਾ ਰੱਖੀਏ ਐ ਪੂਰੇ ਚਾਅ ਨਾਲ ਪਰਿਵਾਰਾਂ ਸਮੇਤ ਜਿੰਨੀ ਜਲਦੀ ਹੋ ਸਕੇ ਪਹੁੰਚੋ। ਇਹ ਸਾਰੀ ਧਰਤੀ ਯੋਧਿਆਂ ਦੀ ਤੇ ਭਗਤਾਂ ਦੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਹੁਣ ਵੇਖੋ ਜੀ, ਪ੍ਰਸ਼ਾਦਾ ਵਰਤਾ ਰਹੇ ਆ, ਪਤਾ ਨਹੀਂ ਰੱਬ ਨੇ ਚੈੱਕ ਕਰਨਾ। ਭਾਈ ਸਹਿਲਾ ਜੀ ਪ੍ਰਸ਼ਾਦਾ ਵਾਹਿਗੁਰੂ, ਪ੍ਰਸ਼ਾਦਾ ਵਾਹਿਗੁਰੂ, ਪ੍ਰਸ਼ਾਦਾ ਵਾਹਿਗੁਰੂ। ਤੋਂ ਇੱਕ ਪ੍ਰਸ਼ਾਦਾ ਚੰਗੇਰ ਵਿੱਚ ਸੜਿਆ ਸੀ। ਮੈਂ ਗੱਲ ਕਰ ਰਿਹਾ ਸੀ ਭਾਈ ਤਾਰੂ ਸਿੰਘ। ਭਾਈ ਤਾਰੂ ਸਿੰਘ ਨੇ ਮਾਤਾ ਨੂੰ ਪਹਿਲੇ ਦਿਨ ਹੀ ਜੰਗਲਾਂ 'ਚ ਗਏ ਸ਼ਬਦ ਦੀ ਵਾੜ ਲਾ ਕੇ, ਪਹਿਲੇ ਦਿਨ ਆ ਕੇ ਕਹਿਤਾ, ਕਹਿੰਦਾ ਮਾਤਾ ਜੀ ਚੰਗੇਰ ਵੱਡੀ ਕਰਨੀ ਪੈਣੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੰਗਲਾਂ 'ਚ ਪਰਿਵਾਰ ਵੱਡਾ, ਚੰਗੇਰ ਛੋਟੀ ਸੀ। ਕਹਿ ਦਿਓ ਗੱਜ ਕੇ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਇਹ ਵੱਡੀ ਕਰਨੀ ਪੈਣੀ। ਚੰਗੇਰ ਹੱਥ 'ਚ ਫੜੀ, ਵਾਹਿਗੁਰੂ ਪ੍ਰਸ਼ਾਦਾ ਵਾਹਿਗੁਰੂ। ਇੱਕ ਪ੍ਰਸ਼ਾਦਾ ਕਹਿੰਦੇ ਸੜਿਆ ਸੀ। ਉਹ ਪ੍ਰਸ਼ਾਦਾ ਜਿਹਨੂੰ ਸੜਿਆ ਮਿਲਿਆ ਨਾ, ਹੁਣ ਮੇਰੇ ਕੋਲ ਬੋਲਿਆ ਨਹੀਂ ਜਾਣਾ, ਉਹ ਜਿਹਨੂੰ ਸੜਿਆ ਪ੍ਰਸ਼ਾਦਾ ਮਿਲਿਆ ਉਹਨੇ ਭਾਈ ਸਹਿਲਾ ਜੀ ਦੇ ਮੂੰਹ ਤੇ ਚਪੇੜ ਮਾਰ ਦਿੱਤੀ। ਪਤਾ ਨਹੀਂ ਰੱਬ ਨੇ ਚੈੱਕ ਕਰਨਾ ਸੀ।
ਕਹਿਣ ਲੱਗਾ, ਤੈਨੂੰ ਨਜ਼ਰ ਨਹੀਂ ਆਉਂਦਾ, ਸੜਿਆ ਪ੍ਰਸ਼ਾਦਾ ਦੇ ਦਿੱਤਾ। ਹੁਣ ਤੁਸੀਂ ਦੱਸੋ, ਹਉਮੈ ਆ ਨਹੀਂ ਸਕਦੀ ਕਿ ਕਾਲ ਪਿਆ, ਅੰਨ ਲੱਭਦਾ ਨਹੀਂ, ਉਹ ਸ਼ੁਕਰ ਕਰ ਮੈਂ ਲੰਗਰ ਲਾਇਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸ਼ੁਕਰ ਕਰ ਮੈਂ ਕੋਠੇ ਦੇ ਅੰਨ ਦੇ ਦਾਣੇ ਉਹਦਾ ਲੰਗਰ ਲਾਇਆ, ਸ਼ੁਕਰ ਕਰ ਤੈਨੂੰ ਪ੍ਰਸ਼ਾਦਾ ਮਿਲਦਾ ਪਿਆ, ਮੈਨੂੰ ਚਪੇੜ ਮਾਰਤੀ। ਮੈਂ ਕਹਿੰਦਾ ਆਹ ਗੁਰਸਿੱਖ ਸੀ, ਅਸੀਂ ਨਹੀਂ ਬਣ ਸਕਦੇ, ਪਰਚਾ ਨਾ ਪਵੇ। ਜਦੋਂ ਭਾਈ ਸਹਿਲਾ ਜੀ ਦੇ ਚਪੇੜ ਮਾਰੀ ਤੇ ਗੋਡਾ ਨੀਵਾਂ ਕਰ ਲਿਆ, ਚੰਗੇਰ ਹੱਥ ਫੜੀ ਏ। ਤੇ ਪਤਾ ਕੀ ਕਹਿੰਦੇ? ਕਹਿੰਦੇ ਪੁਰਖਾ ਚਪੇੜ ਕਿੱਧਰ ਮਾਰੀ ਆ? ਕਹਿੰਦੇ ਸੱਜੇ ਹੱਥ। ਕਹਿੰਦੇ ਇੱਕ ਖੱਬੇ ਹੱਥ ਵੀ ਮਾਰ ਦੇ, ਮੈਨੂੰ ਸੇਵਾ ਕਰਨ ਦੀ ਜਾਚ ਆ ਜਾਵੇ। ਹਾਏ ਹਾਏ ਹਾਏ, ਆ ਕਿਹੜੀ ਅਵਸਥਾ ਹੋਏਗੀ? ਨਹੀਂ ਤੇ ਬਦੋ ਬਦੀ ਮਾਣ ਆ ਜਾਂਦਾ। ਉਹ ਕਾਲ ਪਿਆ, ਅੰਨ ਦਾ ਦਾਣਾ ਨਹੀਂ ਲੱਭ ਰਿਹਾ, ਮੈਂ ਕੋਠੇ ਦਾਣਿਆਂ ਦੇ ਖਾਲੀ ਕਰਕੇ ਲੰਗਰ ਲਾ ਰਿਹਾ, ਇੱਕ ਸੜਿਆ ਪ੍ਰਸ਼ਾਦਾ ਆ ਗਿਆ ਤੇ ਕਹਿ ਦੇ ਵੀ ਦੂਜਾ ਦੇ ਦਿਓ। ਨਹੀਂ, ਕਹਿੰਦੇ ਇੱਕ ਇੱਧਰ ਵੀ ਮਾਰ ਦੇ, ਮੈਨੂੰ ਸੇਵਾ ਕਰਨ ਦੀ ਜਾਚ ਆ ਜਾਵੇ। ਸਮਾਪਤੀ ਕਰ ਰਹੇ ਜੀ। ਆਹ ਹਾਂ, ਭਗਤਾਂ ਤੋਂ ਸਿੱਖ ਲੋ ਜੀ, ਦੇਹੀ ਸਫਲੀ ਕਿਵੇਂ ਕਰੀਏ। ਭਗਤ
ਭਗਤਾਂ ਤੋਂ ਸਿੱਖ ਲੋ ਜੀ, ਦੇਹੀ ਸਫਲੀ ਕਿਵੇਂ ਕਰੀਏ।
ਭਾਈ ਕੇ ਬੋਲੋ, ਭਗਤਾਂ ਓਹੋ ਭਗਤਾਂ ਤੋਂ ਸਿੱਖ ਲੋ
ਜੀ,
ਸਫਲੀ ਕਿਵੇਂ ਕਰੀਏ।
ਗੁਰਸਿੱਖਾਂ ਗੁਰਸਿੱਖ ਸੇਵਾ ਲਾਇਆ, ਸਾਧ ਸੰਗਤ ਕਰ ਸੇਵ ਸੁਖ ਫਲ ਪਾਇਆ। ਤੱਪੜ ਝਾੜ ਵਿਛਾਏ ਤੂੜੀ ਨਾਇਆ, ਕੋਰੇ ਮਟ ਅਣਾਏ ਨੀਰ ਭਰਾਇਆ। ਅੰਨ ਮਹਾ ਪ੍ਰਸਾਦ ਵੰਡ ਖੁਆਇਆ,
ਵਾਹ ਵਾਹ।
ਅੰਨ ਮਹਾ ਪ੍ਰਸਾਦ ਵੰਡ ਖੁਆਇਆ।
ਭਗਤਾਂ ਤੋਂ ਸਿੱਖ ਲੋ ਜੀ, ਦੇਹੀ ਸਫਲੀ।
ਸਫਲੀ ਕਿਵੇਂ ਕਰੀਏ?
ਭਗਤਾਂ ਤੋਂ ਸਿੱਖ ਲੋ ਦੇਹੀ।
ਸਿੱਖ ਲੋ ਜੀ, ਸਫਲੀ ਕਿਵੇਂ ਕਰੀਏ?
ਸਾਰੇ ਬੋਲੋ ਗਾਈ ਕੇ, ਸਭ ਚੈਨਲਾਂ 'ਚ ਆਵਾਜ਼ ਜਾਣੀ ਚਾਹੀਦੀ ਤੁਹਾਡੀ। ਆਹਾ,
ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਵੀ ਲਾਏ ਫਰਹਾਦ, ਦਰਵੇਸ਼ਾਂ ਨੂੰ ਲੋੜੀਏ
ਆਹਾ ਆਹਾ।
ਰੁੱਖਾਂ ਦੀ ਜਰਾਦ।
ਇਹਦਾ ਕੀ ਅਰਥ ਹੈ ਜੀ? ਆ ਅਰਥ ਹੈ ਦਰਵੇਸ਼ਾਂ ਨੂੰ ਲੋੜੀਏ ਰੁੱਖਾਂ ਦੀ ਜ਼ਰਾਦ। ਰੁੱਖ ਥੱਲੇ ਪਾਪੀ ਆ ਜੇ, ਪੁੰਨੀ ਆ ਜੇ, ਉਹ ਕਹਿੰਦਾ, ਇਹ ਨਹੀਂ ਕਹਿੰਦਾ ਮੈਂ ਪਾਪੀ ਨੂੰ ਛਾਂ ਨਹੀਂ ਦੇਣੀ, ਮੈਂ ਪਾਪੀ ਨੂੰ ਫਲ ਨਹੀਂ ਦੇਣਾ। ਕਹਿੰਦੇ ਜੇ ਸਿੱਖੀ ਦੇ ਦਾਅ ਤੇ ਚੱਲੇ ਐ ਤੇ ਰੁੱਖਾਂ ਵਰਗਾ ਹਿਰਦਾ ਰੱਖੀ। ਆਖੋ ਸਤਨਾਮ। ਰੁੱਖਾਂ ਵਰਗਾ ਹਿਰਦਾ। ਦਰਵੇਸ਼ਾਂ ਨੂੰ ਲੋੜੀਏ ਰੁੱਖਾਂ ਦੀ। ਦੇਖੋ ਗੱਲ ਨੂੰ ਸਹੀ ਬੰਨੇ ਖੜੇ ਹੋ। ਇਹ ਬੜਾ ਵੱਡਾ ਮੈਸੇਜ ਹੈ ਭਾਈ ਸਹਿਲਾ ਜੀ ਦਾ ਕਿ ਸੰਗਤ 'ਚ ਕੌੜਾ ਨਹੀਂ ਬੋਲਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਸੰਗਤ 'ਚ ਫਿੱਕਾ ਨਹੀਂ ਬੋਲਣਾ। ਪਤਾ ਨਹੀਂ ਕਿਹੜੇ ਰੂਪ 'ਚ ਗੁਰੂ ਗੋਬਿੰਦ ਸਿੰਘ ਕੋਈ ਚੈੱਕ ਨਾ ਕਰਦੇ ਹੋਣ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਤਾ ਨਹੀਂ ਕਿਹੜੇ ਰੂਪ 'ਚ ਉਹ ਆਪ ਨਾ ਬੈਠੇ ਹੋਣ। ਉਹ ਮਹਾਰਾਜ ਕਹੇ ਵਿੱਚ ਸੰਗਤ ਹਰ ਪ੍ਰਭ ਵਸੇ ਜੀ। ਭਾਈ ਸਹਿਲਾ ਜੀ ਨੇ ਬਚਨ ਕਮਾਇਆ, ਇੱਕ ਦੂਜੇ ਬੰਨੇ ਮਾਰ ਦੇ, ਮੈਨੂੰ ਸੇਵਾ ਕਰਨ ਦੀ ਜਾਚ ਆ ਜਾਵੇ। ਕਈਆਂ ਰਾਏ ਦਿੱਤੀ, ਐਡੇ ਕਾਲ ਵਿੱਚ ਤੁਸੀਂ ਅੰਨ ਵਰਤਾ ਰਹੇ ਹੋ, ਇਹਦੀ ਕੀ ਜ਼ਰੂਰਤ ਚਪੇੜ? ਕਹਿੰਦੇ ਨਹੀਂ, ਮਾਣ ਨਾ ਜੇ ਭਾਈ, ਆਹ ਕਰਨ ਆਏ ਆਪਾਂ ਕਰਨ, ਨਿਮਰਤਾ ਦੀ ਸੇਵਾ ਕਮਾਉਣ, ਨਾਮ ਦੀ ਕਮਾਈ ਕਰਨ। ਚਲੋ ਜੀ, ਕਾਲ ਹੋ ਗਿਆ ਲੰਬਾ। ਭਾਈ ਸਹਿਲਾ ਜੀ ਵੇਲੇ ਕਾਲ ਲੰਬਾ ਹੋ ਗਿਆ ਤੇ ਅੰਨ ਦੇ ਕੋਠੇ ਮੁੱਕ ਗਏ, ਜ਼ਮੀਨ ਵਿਕ ਗਈ, ਖੇਤ ਵਿਕ ਗਏ, ਉਹ ਵੀ ਵੇਚ ਕੇ ਲੱਗ ਗਏ। ਕਾਲ ਲੰਬਾ ਹੋ ਗਿਆ, ਭਾਈ ਸਹਿਲਾ ਜੀ ਖਾਲੀ ਹੋ ਗਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਸਮਾਂ ਆਇਆ, ਕਾਲ ਖਤਮ ਹੋਇਆ, ਕੁਝ ਵੀ ਨਹੀਂ, ਸਭ ਕੁਝ ਵਿਕ ਗਿਆ। ਹੁਣ ਕੀ ਕਰਦੇ ਆ? ਘਾਹ ਖੋਦਦੇ ਆ। ਹੁਣ ਮੈਂ ਸਮਾਪਤੀ ਕਰਨ ਲੱਗਾ। ਘਾਹ ਵੱਢਦੇ ਆ, ਉਹ ਘਾਹ ਵੇਚ ਕੇ ਜਿਹੜਾ ਘਰ ਦਾ ਤਿੰਨ ਵੇਲੇ ਦਾ ਅੰਨ ਪਾਣੀ। ਹੁਣ ਸੰਗਤ ਜੈਕਾਰਾ ਬੁਲਾਵੇ ਸੁਣ ਕੇ, ਕਹਿੰਦੇ ਸੇਵਾ ਅਜੇ ਵੀ ਨਹੀਂ ਛੱਡੀ।
ਆਪਣੇ ਖੇਤ ਸੀ, ਕੋਠੇ ਭਰੇ ਸੀ, ਸਭ ਵਿਕ ਗਏ, ਭਲੇ 'ਚ ਵਿਕ ਗਏ। ਹੁਣ ਘਾਹ ਵੱਢਦੇ ਐ, ਉਹ ਘਾਹ ਕਿੰਨੇ ਦਾ ਜੀ? 50 ਪੈਸੇ ਦਾ, ਉਦੋਂ ਦੇ ਰੁਪਈਏ ਦਾ। ਪਰ ਸੇਵਾ ਨਹੀਂ ਛੱਡੀ। ਘਾਹ ਵੇਚ ਕੇ ਅੱਧੀ ਮਾਇਆ ਨਾਲ ਘਰ ਦੀ ਰੋਟੀ ਚਲਾਣੀ, ਅੱਧੀ ਮਾਇਆ ਫੇਰ ਲੋੜਵੰਦਾਂ ਦੀ ਸੇਵਾ 'ਚ ਲਾ ਦੇਣੀ। ਗੱਜ ਕੇ ਜੈਕਾਰਾ ਬੁਲਾਓ ਸਾਰੀ ਸੰਗਤ। ਕੈਸਾ ਜੀਵਨ ਹੈ!
ਸਤਿ ਸ੍ਰੀ ਅਕਾਲ।
ਇਹ ਬੜੀ ਵੱਡੀ ਗੱਲ ਹੈ। ਤੁਸੀਂ ਨਹੀਂ ਤੇ ਉੱਠਣ ਲੱਗਿਆਂ ਕਹਿ ਦੇਣਾ ਸੀ, ਉਹਦੇ ਕੋਠੇ ਭਰੇ ਅੰਨ ਦੇ ਦਾਣੇ, ਸਾਡੇ ਥੋੜੀ ਭਰੇ। ਆਖੋ ਸਤਿਨਾਮ। ਉਹਦੇ ਤੇ ਗਰੀਬੀ ਆਈ ਹੈ, ਸੇਵਾ ਤਾਂ ਵੀ ਨਹੀਂ ਛੱਡੀ। ਅੱਧੇ ਪੈਸੇ ਘਾਹ ਦੇ ਲਿਖੇ, ਪੜ੍ਹ ਲਿਓ ਇਤਿਹਾਸ 'ਚ, ਇਤਿਹਾਸਕ ਸਾਖੀ ਹੈ। ਸ਼ਾਬਾਸ਼। ਭਗਤਾਂ ਤੋਂ ਸਿੱਖ ਲੋ ਜੀ, ਦੇਹੀ ਸਫਲੀ
ਕਿਵੇਂ ਕਰੀਏ। ਭਗਤਾਂ ਤੋਂ ਸਿੱਖ ਲੋ ਜੀ, ਦੇਹੀ ਸਫਲੀ ਕਿਵੇਂ ਕਰੀਏ।
ਸਾਰੇ ਗੱਜ ਕੇ ਬੋਲੋ, ਭਗਤਾਂ। ਆਹਾ। ਨਾ ਘਰ ਵਾਲੀ ਨੇ, ਨਾ ਆਪ ਮਨ ਨੂੰ ਨਹੀਂ ਲਾਇਆ। ਜ਼ਮੀਨਾਂ ਵਿਕ ਗਈਆਂ, ਕੋਠੇ ਖਾਲੀ ਹੋ ਗਏ, ਸਾਡੇ ਨਾਲ ਕੀ ਬਣ। ਨਹੀਂ, ਘਾਹ ਵੱਢ ਕੇ ਗੁਜ਼ਾਰਾ ਕਰਦੇ ਆ, ਅੱਧਾ ਘਰ ਰਾਸ਼ਨ ਪਾਣੀ, ਅੱਧੇ ਨਾਲ ਫੇਰ ਸੇਵਾ। ਆਖੋ ਸਤਿਨਾਮ। ਬੀਤ ਗਏ 2 ਸਾਲ, ਗੁਰੂ ਅੰਗਦ ਦੇਵ ਮਹਾਰਾਜ ਦੇ ਦਰਸ਼ਨ ਕਰਨ ਆਏ। ਕਹਿ ਦਿਓ ਗੱਜ ਕੇ ਸਤਿਨਾਮ। ਦਰਸ਼ਨ ਕਰਨ ਆਏ। ਜਦੋਂ ਆਏ, ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ, ਓ ਭਾਈ ਸੈਲਾ, ਮੇਰੇ ਗਲੇ ਨਾਲ ਲੱਗ ਜਾ। ਲਫ਼ਜ਼ ਸੁਣਿਓ ਗੁਰੂ ਅੰਗਦ ਸਾਹਿਬ ਦੇ, ਮੇਰੇ ਗਲੇ ਨਾਲ ਲੱਗ ਜਾ, ਤੂੰ ਗੁਰੂ ਨਾਨਕ ਦੀ ਸਿੱਖੀ ਨੂੰ ਸਫਲਾ ਕਰਕੇ ਵਿਖਾ ਦਿੱਤਾ ਹੈ। ਹਾਏ ਹਾਏ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੂੰ ਗੁਰੂ ਨਾਨਕ ਦੀ ਸਿੱਖੀ ਨੂੰ ਸਫਲਾ ਕਰਕੇ ਵਿਖਾ ਦਿੱਤਾ। ਅੱਜ ਆ ਗੁਰੂ ਤੇਗ ਬਹਾਦਰ ਜੀ ਦੀ ਪੰਕਤੀ ਤੋਂ ਚੱਲੇ ਸੀ, ਕਰਨੋ ਹੋ ਤੋ ਸੋ। ਭਾਈ ਸਹਿਲਾ ਜੀ ਨੇ ਜਿਹੜਾ ਕੰਮ ਕਰਨ ਆਇਆ ਉਹ ਕਰ ਦਿੱਤਾ। ਆਖੋ ਸਤਿਨਾਮ।